ਦੇਸ਼ ਵਿੱਚ ਇਸ ਵੇਲੇ ਇੱਕ ਬਹੁਤ ਵੱਡਾ ਵਿਵਾਦ ਚੱਲ ਰਿਹਾ ਹੈ ਸੋਸ਼ਲ ਮੀਡੀਆ ਅਤੇ ਖਾਸ ਕਰ ਔਨਲਾਈਨ ਪ੍ਰੋਗਰਾਮਾਂ ਵਿੱਚ ਹੋਣ ਵਾਲੇ ਰੋਸਟਿੰਗ ਆਧਾਰਿਤ ਕਾਮੇਡੀ ਪ੍ਰੋਗਰਾਮਾਂ ਸੰਬੰਧੀ, ਜਿਨ੍ਹਾਂ ਵਿੱਚ ਅਕਸਰ ਤਿੱਖੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ। ਪਰ ਪਿਛਲੇ ਦਿਨੀਂ ਇਹੋ ਜਿਹੇ ਹੀ ਇੱਕ ਪ੍ਰੋਗਰਾਮ India's Got Latent ਵਿੱਚ ਜੋ ਟਿੱਪਣੀਆਂ ਕੀਤੀਆਂ ਗਈਆਂ, ਖਾਸ ਕਰ ਦੇਸ਼ ਦੇ ਉੱਘੇ ਨੌਜਵਾਨ ਯੂਟਿਊਬਰ Ranveer Allahbadia ਅਤੇ SamayRaina ਦੀ ਮੌਜੂਦਗੀ ਅਤੇ ਉਹਨਾਂ ਵੱਲੋਂ ਜੋ ਕੁਝ ਕਿਹਾ ਗਿਆ, ਉਸ ਨੇ ਦੇਸ਼ ਵਿੱਚ ਇੱਕ ਨਵੀਂ ਬਹਿਸ ਛੇੜ ਦਿੱਤੀ ਹੈ ਕਿ ਇਹੋ ਜਿਹੇ ਪ੍ਰੋਗਰਾਮ ਨੌਜਵਾਨ ਮਨਾਂ ਉੱਤੇ ਕਿਹੋ ਜਿਹਾ ਅਸਰ ਪਾ ਰਹੇ ਨੇ। ਕੀ ਹੈ ਇਹ ਪੂਰਾ ਮਾਮਲਾ, ਕੀ ਕਿਹਾ ਗਿਆ ਸੀ ਅਤੇ ਕਿਵੇਂ ਦੇ ਪ੍ਰਤੀਕਰਮ ਆ ਰਹੇ ਨੇ? ਆਓ ਇਸ ਸਮੁੱਚੇ ਮਸਲੇ ਬਾਰੇ ਜਾਣਦੇ ਹਾਂ ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਉਸ ਪ੍ਰੋਗਰਾਮ ਬਾਰੇ ਜਿਸ ਜ਼ਰੀਏ ਇਹ ਸਾਰਾ ਵਿਵਾਦ ਉੱਠਿਆ। ਇਸ ਪ੍ਰੋਗਰਾਮ ਦਾ ਨਾਂ ਹੈ India's Got Latent, ਜੋ ਕਿ ਹਿੰਦੀ ਭਾਸ਼ਾ ਦਾ ਇੱਕ ਟੈਲੈਂਟ ਸ਼ੋਅ ਹੈ, ਯਾਨੀ ਕਿ ਇਸ ਵਿੱਚ ਨਵੀਆਂ ਪ੍ਰਤਿਭਾਵਾਂ ਨੂੰ ਮੂਹਰੇ ਆਉਣ ਦਾ ਮੌਕਾ ਦਿੱਤਾ ਜਾਂਦਾ ਹੈ ਅਤੇ ਇਸ ਦੀ ਮੇਜ਼ਬਾਨੀ ਸਟੈਂਡ ਅਪ ਕਮੇਡੀਅਨ ਯਾਨੀ ਕਿ ਹਾਸਰਸ ਕਲਾਕਾਰ SamayRaina ਵੱਲੋਂ ਕੀਤੀ ਜਾਂਦੀ ਹੈ ਅਤੇ ਇਹ ਸ਼ੋਅ YouTube ਉੱਤੇ ਪ੍ਰਸਾਰਿਤ ਹੁੰਦਾ ਹੈ, ਜਿਸ ਵਿੱਚ ਦੇਸ਼ ਭਰ ਤੋਂ ਆਏ ਨੌਜਵਾਨਾਂ ਨੂੰ ਆਪਣੀ ਕਿਸੇ ਛੁਪੀ ਹੋਈ ਕਲਾ ਦਾ ਮੁਜ਼ਾਹਰਾ ਕਰਨ ਲਈ ਮੰਚ ਦਿੱਤਾ ਜਾਂਦਾ ਹੈ। ਇਸ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਕਲਾਵਾਂ ਜਿਵੇਂ ਕਿ ਨਾਚ ਕਲਾ, ਗਾਇਕੀ, ਜਾਦੂ ਆਧਾਰਿਤ ਪੇਸ਼ਕਾਰੀ, ਹਾਸ ਕਲਾ ਦੇ ਜੌਹਰ ਵਿਖਾਉਣ ਦਾ ਇੱਕ ਮੌਕਾ ਦਿੱਤਾ ਜਾਂਦਾ ਹੈ। ਇਹ ਸ਼ੋਅ ਚੌਦਾਂ ਜੂਨ ਦੋ ਹਜ਼ਾਰ ਚੌਵੀ ਨੂੰ YouTube ਉੱਤੇ SamayRaina ਵੱਲੋਂ ਸ਼ੁਰੂ ਕੀਤਾ ਗਿਆ ਸੀ। ਇਸ ਸ਼ੋਅ ਦੇ ਵਿੱਚ ਕਾਫੀ ਸਾਰੇ ਦਰਸ਼ਕ ਵੀ ਬੈਠੇ ਹੁੰਦੇ ਨੇ ਅਤੇ ਨਾਲ ਦੀ ਨਾਲ ਜੱਜਾਂ ਦਾ ਵੀ ਇੱਕ ਪੈਨਲ ਬੈਠਾ ਹੁੰਦਾ ਹੈ, ਜੋ ਆਪਣੀ ਕਲਾ ਪੇਸ਼ ਕਰ ਰਹੇ ਨੌਜਵਾਨਾਂ ਦਾ ਮੁਲਾਂਕਣ ਕਰਦੇ ਨੇ। ਇਸੇ ਸ਼ੋਅ ਵਿੱਚ ਪਿਛਲੇ ਦਿਨੀਂ ਜਦੋਂ ਇੱਕ ਨੌਜਵਾਨ ਵੱਲੋਂ ਆਪਣੀ ਕਲਾ ਪੇਸ਼ ਕੀਤੀ ਜਾ ਰਹੀ ਸੀ, ਤਾਂ ਉਸ ਤੋਂ ਬਾਅਦ ਸ਼ੋਅ ਦੀ ਰਵਾਇਤ ਮੁਤਾਬਕ ਸਵਾਲ ਜਵਾਬ ਦਾ ਸਿਲਸਿਲਾ ਚੱਲ ਰਿਹਾ ਸੀ, ਤਾਂ ਜੱਜਾਂ ਦੇ ਪੈਨਲ ਵਿੱਚ ਉੱਘੇ ਯੂਟਿਊਬਰ Ranveer Allahbadia ਵੱਲੋਂ ਇਸੇ ਸਿਲਸਿਲੇ ਦੌਰਾਨ ਇੱਕ ਅਜਿਹੀ ਟਿੱਪਣੀ ਕੀਤੀ ਗਈ, ਇੱਕ ਅਜਿਹਾ ਸਵਾਲ ਪੁੱਛਿਆ ਗਿਆ ਜਿਸ ਨੂੰ ਲੈ ਕੇ ਵਿਵਾਦ ਉੱਠਿਆ ਅਤੇ ਦੇਸ਼ ਵਿੱਚ ਆਮ ਤੌਰ 'ਤੇ ਇਹ ਗੱਲ ਸੁਣੀ ਗਈ ਕਿ ਪਰਿਵਾਰਕ ਕਦਰਾਂ ਕੀਮਤਾਂ ਸੰਬੰਧੀ ਬਹੁਤ ਤਲਖ ਟਿੱਪਣੀ ਕੀਤੀ ਗਈ, ਜਿਸ ਦਾ ਸਮਾਜ ਦੇ ਇੱਕ ਵੱਡੇ ਵਰਗ ਨੇ ਕਾਫੀ ਬੁਰਾ ਮਨਾਇਆ। ਇਸ ਘਟਨਾ ਦਾ ਰੌਲਾ ਪੈਣ ਤੋਂ ਬਾਅਦ Ranveer Allahbadia ਨੇ ਮਾਫੀ ਵੀ ਮੰਗੀ, ਪਰ ਮਾਫੀ ਮੰਗਣ ਵਾਲੇ ਵਿਵਾਦ ਘਟਿਆ ਨਹੀਂ। ਮੁੰਬਈ ਵਿੱਚ Ranveer Allahbadia ਅਤੇ ਉਹਨਾਂ ਦੇ ਨਾਲ ਬੈਠੇ ਜੱਜਾਂ ਉੱਤੇ ਬਕਾਇਦਾ ਐਫ ਆਈ ਆਰ ਵੀ ਦਰਜ ਹੋਈ ਅਤੇ ਕਈ ਹੋਰ ਨਾਮੀ ਕਲਾਕਾਰਾਂ ਨੇ ਆਉਣ ਵਾਲੇ ਦਿਨਾਂ ਦੌਰਾਨ ਯੂਟਿਊਬਰ Ranveer Allahbadia ਦੇ ਪੋਡਕਾਸਟ ਵਿੱਚ ਜਾਣ ਤੋਂ ਇਨਕਾਰ ਵੀ ਕੀਤਾ, ਜਿਨ੍ਹਾਂ ਵਿੱਚ ਪ੍ਰਮੁੱਖ ਤੌਰ ਉੱਤੇ ਨਾਂ ਉੱਭਰ ਕੇ ਸਾਹਮਣੇ ਆਇਆ ਮਸ਼ਹੂਰ ਗਾਇਕ ਬੀ ਪ੍ਰਾਕ ਦਾ। ਇਸੇ ਤਰ੍ਹਾਂ ਸੋਸ਼ਲ ਮੀਡੀਆ ਉੱਤੇ Ranveer Allahbadia ਅਤੇ ਇਸ ਸ਼ੋਅ ਦੀ ਟੀਮ ਨੂੰ ਕਾਫੀ ਵਿਵਾਦਾਂ ਦਾ ਸਾਹਮਣਾ ਵੀ ਕਰਨਾ ਪਿਆ, ਵੱਡੇ ਪੱਧਰ ਉੱਤੇ ਆਲੋਚਨਾ ਵੀ ਹੋਈ। ਤਾਜ਼ਾ ਗੱਲ ਇਹ ਵੀ ਸਾਹਮਣੇ ਆਈ ਕਿ ਯੂਟਿਊਬ ਨੇ ਇਸ ਸ਼ੋਅ ਦੇ ਇਸ ਅੰਕ ਨੂੰ ਆਪਣੇ ਮੰਚ ਤੋਂ ਹਟਾ ਦਿੱਤਾ। ਸੋ ਹੁਣ ਤੱਕ ਜਿਸ ਪ੍ਰੋਗਰਾਮ ਦੀ ਇਸ ਗੱਲੋਂ ਸ਼ਲਾਘਾ ਹੁੰਦੀ ਸੀ ਕਿ ਉਸਨੇ ਦੇਸ਼ ਦੇ ਕੋਨੇ-ਕੋਨੇ ਤੋਂ ਛੁਪੀਆਂ ਪ੍ਰਤਿਭਾਵਾਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ, ਆਪਣੀ ਕਲਾ ਵਿਖਾਉਣ ਦਾ ਮੌਕਾ ਦਿੱਤਾ, ਹੁਣ ਉਸੇ ਸ਼ੋਅ ਦਾ ਇਹ ਵੀ ਇੱਕ ਪਹਿਲੂ ਸਾਹਮਣੇ ਆ ਗਿਆ ਕਿ ਇਸ ਰਾਹੀਂ ਹੁੰਦੀਆਂ ਟਿੱਪਣੀਆਂ ਕਈ ਵਾਰ ਭਾਸ਼ਾ ਅਤੇ ਮਾਣ ਮਰਿਆਦਾ ਦੀ ਉਲੰਘਣਾ ਕਰ ਜਾਂਦੀਆਂ ਨੇ ਤੇ ਹੁਣ ਇਹੋ ਜਿਹੇ ਪ੍ਰੋਗਰਾਮਾਂ ਸੰਬੰਧੀ ਦੇਸ਼ ਵਿੱਚ ਇੱਕ ਨਵੀਂ ਚਰਚਾ ਵੀ ਚੱਲ ਪਈ ਹੈ।